ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆ ਜਿਹੜੀ ਜਰਸੀ ਵੈੜ ਖੜੀ ਹੈ ਨਾ, ਇਹ ਸੰਧੂ ਡੈਰੀ ਫਾਰਮ ਕੁਲਾਰ ਵਾਲੇ ਵੀਰਾਂ ਦੀ ਹੈ। ਇਹਨੇ 54 ਕਿਲੋ ਤੇ 900 ਗ੍ਰਾਮ ਦੁੱਧ ਦੇ ਕੇ ਪੀਡੀਐਫਏ ਮੇਲੇ ਤੋਂ ਪਹਿਲਾ ਸਥਾਨ ਹਾਸਲ ਕੀਤਾ ਹੈ। ਹਵਾਨਾ ਦੇਖੋ ਵੈੜ ਦਾ, ਥਣ ਥੁਣ ਬਹੁਤ ਸੋਹਣਾ ਲੱਗਿਆ ਵੈੜ ਨੂੰ ਤੇ ਰਿਕਾਰਡ ਕਾਇਮ ਕਰਤਾ ਅੱਜ ਤੱਕ ਦਾ। ਇੰਨਾ ਇਦੋਂ ਪਹਿਲਾਂ ਦੁੱਧ ਕਦੇ ਜਰਸੀ ਵੈੜ ਨੇ ਨਹੀਂ ਕੱਢਿਆ, ਕਿਉਂਕਿ 40, 42, 45 ਦੇ ਘਰਾਂ ਦੇ ਵਿੱਚ ਰਹਿ ਜਾਂਦਾ ਤੇ ਦੂਜੇ ਨੰਬਰ ਵਾਲੀ ਵੀ 46 ਪਲੱਸ ਆਈ ਹੈ ਐਤਕੀ। ਸੋ ਬਹੁਤ ਸੋਹਣੀ ਵੈੜ ਹੈ ਦੋਸਤੋ, ਹਵਾਨਾ ਤਾਂ ਬਾ ਕਮਾਲ ਹੈ। ਆ ਇਹਨਾਂ ਦੀਆਂ ਦੂਜੀਆਂ ਵੈੜਾਂ ਖੜੀਆਂ ਵੀਰਾਂ ਦੀਆਂ ਤੇ ਉਹ ਦੇਖੋ ਜਰਸੀ। ਧੰਨਵਾਦ ਦੋਸਤੋ।